Stylo bhabhi.
ਹਾਂ।
ਤੁਸੀਂ ਕੀ ਕਰਦੇ ਸੀ ਇੰਨਾ ਤਿਆਰ ਸ਼ਿਆਰ ਹੋ ਕੇ?
ਨੀ ਕੀ ਦੱਸਾਂ ਤਿਆਰ ਸ਼ਿਆਰ ਹੋ ਕੇ ਕੀ ਕਰਦੀ। ਮੈਂ ਜਵੈਲਰੀ ਮੰਗਾਈ ਸੀਗੀ, ਮੈਂ ਕਿਹਾ ਹੁਣ ਵਿਆਹ ਸ਼ਿਆਹ ਆਉਣਗੇ ਨਵੰਬਰ ਦਸੰਬਰ 'ਚ ਤੇ ਪਾ ਪੂ ਕੇ ਵਿਆਹਾਂ ਤੇ ਜਾਵਾਂਗੇ। ਨਾ ਕੋਈ ਵਿਆਹ ਆਇਆ ਤੇ ਜੇ ਕੋਈ ਆਇਆ ਆਂਢ ਗੁਆਂਢ 'ਚ ਤੇ ਕਿਸੇ ਨੇ ਨੀ ਮੈਨੂੰ ਸੱਦਿਆ। ਸਾਰੀ ਜਵੈਲਰੀ ਮੇਰੀ ਉਦਾਂ ਹੀ ਵੇਸਟ ਹੋਈ ਆਹ ਸੀਜ਼ਨ 'ਚ। ਤੇ ਮੈਂ ਕਿਹਾ ਹੁਣ ਮੈਂ ਬਾਹਰ ਪਾ ਕੇ ਨਾ ਸਾਰਿਆਂ ਨੂੰ ਵਿਖਾਉਣੀ ਆ, ਮੇਰੇ ਕੋਲ ਏਡੀ ਸੋਹਣੀ ਸੋਹਣੀ ਜਵੈਲਰੀ ਹੈਗੀ ਆ। ਤੇਰਾ ਕੋਠੇ ਹੀ ਨਹੀਂ ਚੜਿਆ। ਐ ਕਰਦੀ ਆ, ਗਲੀ 'ਚ ਜਾਨੀ ਆ, ਉੱਥੇ ਜਾ ਕੇ ਵਿਖਾ ਕੇ ਆਉਣੀ ਆ ਮੈਂ ਆਪਣੀ ਸੋਹਣੀ ਜਿਹੀ ਜਵੈਲਰੀ। ਹਾਏ ਹਾਏ, ਗਲੀ 'ਚ ਵੀ ਕੋਈ ਨਹੀਂ ਦਿਖਣ ਡਈ। ਹਾਏ, ਹੁਣ ਕਿੱਦਾਂ ਬੁਲਾਵਾਂ ਇਹਨਾਂ ਨੂੰ? ਹਾਂ, ਇੱਕ ਆਈਡੀਆ ਆਇਆ। ਹਾਏ ਮੈਂ ਮਰ ਗਈ, ਨੀ ਕਿੱਡੀ ਜ਼ੋਰ ਦੀ ਮਾਰ ਕੇ ਗਿਆ ਈ ਔਂਤਰਾ ਮੋਟਰਸਾਈਕਲ ਵਾਲਾ, ਨੀ ਬੇੜਾ ਤਰਜੇ ਦਾ, ਲੱਤ ਤੋੜ ਕੇ ਰੱਖਤੀ ਮੇਰੀ, ਨੀ ਮੈਂ ਮਰ ਗਈ।
ਹਾਏ ਨੀ ਕੀ ਹੋ ਗਿਆ Stylo, ਥੱਲੇ ਡਿੱਗੀ ਆ? ਕੌਣ ਟੱਕਰ ਮਾਰ ਗਿਆ ਤੇ?
ਨਹੀਂ ਪੁੱਛ ਨਾ ਕੁਛ, ਇੱਥੇ ਵੇਖ ਮੇਰੇ ਗਲੇ 'ਚ ਸੱਟ ਲੱਗੀ, ਮੇਰਾ ਤੇ ਨਾ ਟਿੱਕਾ ਹੀ ਪੁੱਠਾ ਹੋ ਗਿਆ ਸੀ, ਈਅਰਿੰਗ ਵੀ ਮੇਰੇ ਨਾ।
ਨੀ ਤੂੰ ਨੈਕਲੇਸ ਬੜਾ ਸੋਹਣਾ ਪਾਇਆ, ਕਿੱਥੋਂ ਲਿਆਈ?
ਸੋਹਣੀ ਆ ਨਾ ਜਵੈਲਰੀ? ਨੀ ਭੈਣ।